ਗੁਰਿਆ ਇਲਾਕੇ ਵਿੱਚ ਉਸ ਸਮੇਂ ਸੰਸਨੀ ਫੈਲ ਗਈ ਜਦੋਂ ਪਿੰਡ ਕਮਾਲਪੁਰ ਦੀ ਨਹਿਰ ਤੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਚ ਲਾਸ਼ ਬਰਾਮਦ ਹੋਈ। ਮੌਕੇ ਤੇ ਇੱਕ ਰਾਗੀ ਨੇ ਨੇੜੇ ਖੂਹ ਦੇ ਕਿਸਾਨ ਨੂੰ ਇਸ ਦੀ ਇਤਲਾਹ ਦਿੱਤੀ ਜਿਨ੍ਹਾਂ ਨੇ ਇਸ ਦੀ ਸੂਚਨਾ ਤੁਲੇਤਾ ਪੁਲਿਸ ਚੌਕੀ ਨੂੰ ਦਿੱਤੀ। ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੇਖਿਆ ਕਿ ਨੌਜਵਾਨ ਦੀ ਲਾਸ਼ ਨਹਿਰ ਦੇ ਕੰਢੇ ਪਈ ਹੋਈ ਸੀ। ਜਿਸ ਦੀ ਚਨਾਖਤ ਕੁਰਪਰੀ ਸਿੰਘ ਉਰਫ ਸੁੱਖੀ ਪੁੱਤਰ ਜਗੀਰ ਸਿੰਘ ਵਾਸੀ ਜੱਜਾ ਖੁਰਦਵਜੋ ਹੋਈ ਹੈ। ਜਿਸ ਦਾ ਨਾਂ ਨਾਨਕੇ ਪਿੰਡ ਫਲਪੋਤਾ ਥਾਣਾ ਗੁਰਆਂ ਦਾ ਹੈ ਜੋ ਬੀਤੇ ਕੱਲ ਆਪਣੇ ਨਾਨਕੇ ਪਿੰਡ ਵੱਲ ਆਇਆ ਸੀ ਪਰ ਉਸ ਦੀ লাশ ਭੇਦ ਭਰੇ ਹਾਲਾਤਾਂ ਵਿੱਚ ਨਹਿਰ ਦੇ ਕੰਡੇ ਤੇ ਮਿਲੀ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਸ਼ਤੇਦਾਰ ਸਿਮਰਨ ਕੌਰ ਤੇ ਜੀਜੇ ਤਨਵਿੰਦਰ ਸਿੰਘ ਨੇ ਦੱਸਿਆ ਕਿ ਸੁਖੀ ਵੀਰਵਾਰ ਨੂੰ ਦਵਾਈ ਲੈਣ ਲਈ ਪਿੰਡੋਂ ਆਇਆ ਸੀ ਜੋ ਰਾਤ ਵਾਪਸ ਨਹੀਂ ਪਰਤਿਆ। ਉਹਨਾਂ ਕਿਹਾ ਕਿ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਹੈ ਅਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੁਲਿਸ ਵੱਲੋਂ Laash ਨੂੰ ਕਾਬਜ਼ੇ ਵਿੱਚ ਲੈ ਲਿਆ ਗਿਆ ਹੈ। ਜਿਸ ਦੇ ਕੋਲ ਉਸਦਾ ਇੱਕ ਮੋਬਾਈਲ ਫੋਨ ਵੀ ਬਰਾਮਦ ਹੋਇਆ ਹੈ ਅਤੇ ਇੱਕ ਕਾਪੀ ਬਰਾਮਦ ਹੋਈ ਹੈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਭੇਜ ਦਿੱਤਾ ਹੈ ਪਰਿਵਾਰ ਦੇ ਬਿਆਨਾਂ ਦੇ ਆਧਾਰ 'ਤੇ ਸਚਹੁਣਤ ਅਧਿਕਾਰਵਾਈ ਕੀਤੀ ਗਈ ਹੈ ਹਾਂ ਸਿਮਰਨ ਕੋ ਜਿੰਦਾ ਡੈੱਡ ਬੋਡੀ ਹੈ ਸਿਵਲ ਹਸਪਤਾਲ ਆਈ ਹੈ ਇੰਚੀ ਪਛਾਣ ਕੀਤੀ ਹੈ ਕੀ ਲੱਗਦਾ ਥਾ ਕੀ ਇਹ ਸਾਡਾ ਭਤੀਜਾ ਹੀ ਲੱਗਦਾ ਅੱਛਾ ਕੀ ਨਾਮ ਸੀ ਇਹਦਾ ਮੁੰਡੇ ਦਾ ਕੁੱਕੀ ਸੀਗਾ ਸੁਤਵੀਰ ਸੁਤਵੀਰ ਕਿੰਨੀ ਉਮਰ ਸੀ ਜੀ ਉਮਰ 34 ਸਾਲ ਦੀ ਹੋਣੀ ਹਾਂਜੀ ਅੱਛਾ ਜਾਇਆ ਸੀ ਨਹੀਂ ਜਾਣ ਮੈਰਦ ਸੀ ਅੱਛਾ ਕਿੱਦਾਂ ਹੋਇਆ ਤੁਹਾਨੂੰ ਖਸ਼ ਪਤਾ ਲੱਗਾ ਇਹ ਤਾਂ ਕੱਲ ਦਾ ਜੀ ਦਵਾਈ ਲੈਣ ਗਿਆ ਸੀ ਜਲੰਧਰ ਇਹਦੀ ਦਵਾਈ ਆਲਰੇਡੀ ਚੱਲਦੀ ਸੀਗੀ ਤੇ ਉਹ ਦਵਾਈ ਇਹਨੇ 3 ਵਜੇ ਇਹਨੂੰ ਫੋਨ ਕੀਤਾ ਕਿ ਮੰਮੀ ਮੈਂ ਆ ਕੇ ਆਪੇ ਪਟੂਟੇ ਪਾ ਦੂੰਗਾ ਭਈ ਤੂੰ ਰਹਿਣ ਦੇ ਤਾਂ ਮੁੜ ਕੇ ਇਹਦਾ ਕੋਈ ਕੰਡੈਕਟ ਨਹੀਂ ਹੋਇਆ ਇਹਨਾਂ ਨਾਲ ਕਿਉਂਕਿ ਫੋਨ ਜਿਹੜਾ ਸੀ ਉਹ ਇੱਕੋ ਹੀ ਆ ਉਹ ਬੰਦ ਆਉਂਦਾ ਸੀਗਾ ਇਹਦਾ ਫੋਨ ਮੁੰਡੇ ਦਾ ਬੰਦ ਆਉਣ ਲੱਪਿਆ ਤਾਂ ਸਵੇਰੇ ਸਾਨੂੰ ਤਾਂ ਆ ਬਾਣਾ ਵਰਤ ਗਿਆ ਪਤਾ ਲੱਗਾ ਤੁਹਾਨੂੰ ਕਿੱਦਾਂ ਪਤਾ ਲੱਗਿਆ ਸਾਨੂੰ ਵੀ ਸਵੇਰੇ ਕਿਸੇ ਕਿੰਡੋ ਹੀ ਪਤਾ ਲੱਗਾ ਇਹ ਉਤੇ ਰਹਿੰਦੇ ਆ ਜਿੱਦਾਂ ਪਰੇ ਦੇ ਰਾਸਤੇ 'ਚ ਤਾਂ ਫਿਰ ਅਸੀਂ ਇਹਨਾਂ ਦੇ ਕੋਲ ਗਏ ਤਾਂ ਉੱਥੇ ਭੇਜੇ ਜਾ ਕੇ ਪਤਾ ਲੱਗਾ ਤੇ ਸਾਡੇ ਪਿੰਡ ਦੇ ਬੰਦਿਆਂ ਨੇ ਜਾ ਕੇ ਸਤਨਾਮ ਭਾਜੀ ਉਹ ਨਹੀਂ ਜਥੇਦਾਰ ਹਨ ਉਹਨਾਂ ਨੇ ਜਾ ਕੇ ਮੁੰਡਾ ਪਛਾਣਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹ ਸਾਡਾ ਹੀ ਆ ਮੁੰਡਾ ਹਾਂਜੀ ਪਹਿਲਾਂ ਬੜਾ ਚਿਰ ਨਾਨਕੀ ਰਿਹਾ ਇਹ ਹਾਂਜੀ ਹੁਣ ਤੁਸੀਂ ਸਿਵਲ ਹਸਪਤਾਲ ਆਏ ਹਾਂ ਅੱਜ ਅਸੀਂ ਕਿਹਨੇ ਪੋਸਟਮਾਸਟਰ ਕੋਲ ਕਰਕੇ ਡੈੱਡ ਹਾਂਜੀ ਕਹਿੰਦੇ ਪਰ ਇਹਨਾਂ ਦੇ ਜਿਹੜੇ ਚਾਚਾ ਜੀ ਆ ਉਹ ਕੈਨੇਡਾ 'ਚ ਆ ਉਹਨਾਂ ਨੇ ਵੀ ਆਣਾ ਆ ਤੇ ਇਹਨਾਂ ਦੇ ਚਾਚੀਆਂ ਇਹਦੀਆਂ ਵੀ ਬੀਬੀ ਗਈ ਆ ਤੇ ਉਹਨਾਂ ਨੇ ਵੀ ਆਣਾ ਆਇਆ ਇੰਗਲੈਂਡ ਤੋਂ ਤੇ ਉਹ ਦੇਖਦੇ ਆ ਹੁਣ ਕੀ ਹੁੰਦਾ ਆ ਹਾਂਜੀ ਪਰ ਹੋਇਆ ਬਹੁਤ ਮਾੜਾ ਆ ਗਬਰੂ ਪੁੱਤ ਚਲੇ ਜਾਣਾ ਜਿੱਦਾਂ ਇਹ ਨਹਿਰ ਦੇ ਕੋਲੋਂ ਮਾਂ ਗੋੜੀ ਮਿਲੀ ਆ ਤਾਂ ਨੋਕੀ ਲੱਗਦਾ ਵੀ ਸਾਨੂੰ ਤਾਂ ਸ਼ੱਕੀ ਹਾਲਤ ਲੱਗਦੀ ਆ ਬਈ ਕੋਈ ਜ਼ਰੂਰ ਗੱਲ ਹੋਈ ਆ ਕਿਉਂਕਿ ਇਹਦਾ ਪਹਿਲਾਂ ਫੋਨ ਕੰਡੈਕਟ ਹੋਇਆ ਆ ਆਪਣੀ ਮਾਂ ਨਾਲ ਤੇ ਬਾਅਦ ਵਿੱਚ ਜਿੱਦਾਂ ਉਹਨੂੰ ਘਸੀੜਿਆ ਲੱਗਦਾ ਆ ਉਹਦੇ ਪੈਰਾਂ ਤੇ ਆ ਮਾਂਜੀ ਨਿਸ਼ਾਨ ਪਏ ਆ ਆਜਿਆ ਵੀ ਮੈਂ ਅਸੀ ਹੁਣ ਬੋਡੀ ਦੇਖੀ ਆ ਕਾਜਲ ਲਗਾਇਆ ਜਿੱਦਾਂ ਕੜੀਸਕੇ ਕਿਸੇ ਨੇ ਇਸੇ ਪਰ ਇੱਕ ਸਟਿਆ ਹੁੰਦਾ ਆ ਤੇ ਯਾਨੀ ਅਸੀਂ ਸ਼ੱਕ ਕਰਦੇ ਆ ਵੀ ਇਹਨੂੰ ਹਾਂਜੀ ਪੁਲਿਸ ਨੂੰ ਦੱਸਿਆ ਅਸੀਂ ਕਹੇ ਦੀ ਇਨਕੁਆਇਰੀ ਕਰਾਉਣੇ ਪਤਾ ਕਰੋ ਕਿ ਕੀ ਪਾਣਾ ਆ ਪਰ ਉਹ ਤਾਂ ਪਰਸੋਨਾ ਗਿਆ ਆ ਹੀ ਹਾਂਜੀ ਕੀ ਮਾਰ ਕੀ ਕਰਦੇ ਹਣ ਪਰਸੋ ਅਸੀਂ ਇਨਸਾਫ ਮਿਲਣਾ ਚਾਹੀਦਾ ਮਾਂ ਨੂੰ ਚੜਦੀ ਉਮਰੇ ਦਾ ਘਰ ਵਾਲਾ ਵੀ ਸੀ ਦੋ ਬੱਚੇ ਦੀ ਝੋਲੀ ਪਾ ਗਿਆ ਉਹ ਮੁੱਕ ਗਿਆ ਸੀ ਉਹਨੇ ਬਸ ਆ ਪਾਲੇ ਸੀਗੇ ਇਹਨੂੰ ਇਨਸਾਫ ਮੈਂਨਾ ਚਾਹੀਦਾ ਆ ਹਾਂਜੀ ਬੜੀ ਕੀ ਨਾਮ ਹੈ ਜੀ ਤਲਵਿੰਦਰ ਸਿੰਘ ਜੀ ਬੜੀ ਤੁਸੀਂ ਸੇਵਲ ਹਸਪਤਲ ਫਲੋਰ ਪਹੁੰਚੇ ਆ ਹਾਂਜੀ ਇੱਕ ਡੈੱਡ ਬੋਡੀ ਦੀ ਸਨਖਤ ਕੀਤੀ ਆ ਕੌਣ ਆ ਬੜੀ ਤੁਹਾਡਾ ਕੀ ਲੱਗਦਾ ਮੇਰਾ ਸਾਲਾ ਲੱਗਦਾ ਜੀ ਸੁਖਪ੍ਰੀਤ ਸਿੰਘ ਸਹੀ ਕੀ ਬੜੀ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਜਿਹੜੀ ਆ ਇਹ ਸਾਨੂੰ ਕਾਲ ਆਈ ਸੀ 10 ਕਵੇੜ ਦੇ ਵਿੱਚ ਡੈੱਡ ਬੋਡੀ ਪਈ ਆ ਨਹਿਰ ਦੇ ਵਿੱਚ ਤੇ ਉਹ ਉਸ ਟਾਈਮ ਜਦ ਪਤਾ ਨਹੀਂ ਲੱਗਾ ਭੂਗੀ ਤਰ੍ਹਾਂ ਅਸੀਂ ਮੁੜ ਕੇ ਮੇਰਾ ਕਰਨ ਬਰਾਦਰੀ ਆ ਉਸਨੇ ਫੋਨ ਕੀਤਾ ਮੈਨੂੰ ਮੁੜ ਕੇ ਇੱਥੇ ਪਹੁੰਚਿਆਂ ਦਾ ਪਤਾ ਲੱਗਾ ਵੀ ਵੈਦਾ ਹੋਈ ਹੈ ਬਾਈ ਕੀ ਲੱਗਦਾ ਭਜੀ ਜਦੋਂ ਮੈਨੂੰ ਡੈੱਡ ਬੋਡੀ ਮਿਲੀ ਹੈ ਇਹ ਲੱਗਦਾ ਸਾਬ ਕੋਈ ਚੋਟ ਹੀ ਮਾਰੀ ਲੱਗਦੀ ਹੈ ਕੁਛ ਕੀਤਾ ਲੱਗਦਾ ਕੁਝ ਜਿੱਦਾਂ ਪੈਰ ਵੀ ਵੱਢ ਹੋਇਆ ਖੇਚ ਹੋਇਆ ਕੋਈ ਨਾ ਕੋਈ ਟੈਗ ਲੱਗ ਰਹੀ ਹੈ ਅੱਛਾ ਜੀ ਹਾਂਜੀ ਪੁਲਿਸ ਨੂੰ ਬਿਆਨ ਲੋਗੇ ਭਜੀ ਸਾਡੇ ਨਹੀਂ ਜੀ ਕੀ ਮੰਗ ਕੀ ਕਰਦੇ ਭਜੀ ਮੰਗ ਸੁਨਾਤ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਆ ਪਤਾ ਲੱਗਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ ਮੇਰਾ ਨਾਮ ਇਹ ਐਸਐਸ ਸ਼ਬਾਸ਼ ਕੁਮਾਰਾ ਜੀ ਇਨਚਾਰ ਚੌਕੀ ਤਲੇਤਾ ਮੈਂ ਤਨਾਤਾ ਜੀ ਅੱਛਾ ਸਰ ਇੱਕ ਸਵੇਰੇ ਨੈਪ ਤੇ ਡੈਡ ਬੋਡੀ ਮਿਲੀ ਸੀ ਜੀ ਸਿਵਲ ਹਸਪਤਾਲ ਆਇਆ ਕੁਝ ਪਛਾਣ ਵਹੀ ਸ਼ਖਤ ਦਾ ਨੌਜਵਾਨ ਕੀ ਸਾਰਾ ਮਾਮਲਾ ਸਰ ਇਹਦਾ ਨੌਜਵਾਨ ਦਾ ਨਾਮ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਉਮਰ ਇਹਦੀ ਕੋਈ ਪ੍ਰਕਰੀਵ ਹੈਗੀ 35 ਸਾਲ ਜੀ ਠੀਕ ਹੈ ਜੀ ਸਾਨੂੰ ਇਨਫੋਰਮੇਸ਼ਨ ਮਿਲਦੀ ਸੀ ਵੀ ਉੱਥੇ ਡੈਡ ਬੋਡੀ ਪਈ ਹੈ ਇੱਕ ਤੇ ਸ਼ਨਾਖਤ ਹੋ ਗਈ ਹੈ ਇਹਦੀ ਜੀ ਤੇ ਪਰਿਵਾਰਕ ਮੈਂਬਰ ਵੀ ਸਾਰੇ ਆ ਗਏ ਆ ਠੀਕ ਹੈ ਜੀ ਉਹਨਾਂ ਨੇ ਬਿਆਨ ਵੀ ਸਾਡੇ ਕੋਲ ਖਾਤੇ 171 ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਫਿਰ ਵੀ ਜਿਹੜਾ ਹੈ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ ਕਿਉਂਕਿ ਜਿਹੜੀ ਮੌਤ ਹੈਗੀ ਆ ਇਨਸਾਨੀ ਆ ਤੇ ਪੋਸਟਮਾਰਟਮ ਕਰਾਉਣਾ ਜ਼ਰੂਰੀ ਆ ਠੀਕ ਹੈ ਜੀ ਸਭ ਤੋਂ ਪਹਿਲਾਂ ਪਰਿਵਾਰ ਮੈਂਬਰ ਕਹਿ ਰਹੇ ਆ ਜੀ ਥੋੜਾ ਜਿਹਾ ਸ਼ੂਕਰੀ ਮਾਮਲਾ ਦਾ ਹਾਂਜੀ ਹਾਂਜੀ ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ ਇਸ ਦੇ ਬਾਰੇ ਜੋ ਵੀ ਹੈਗਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ ਠੀਕ ਹੈ